ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ good bacteria ਬਾਰੇ, ਜੋ ਕਿ ਸਾਡਾ ਨਾਰਮਲ ਫਲੋਰਾ ਹੁੰਦਾ ਹੈ। ਅਸੀਂ ਬਹੁਤ ਸਾਰੀਆਂ ਇਨਫੈਕਸ਼ਨਸ ਬਾਰੇ ਸੁਣਦੇ ਹਾਂ ਜੋ ਸਾਨੂੰ ਕੀਟਾਣੂਆਂ ਨਾਲ ਹੁੰਦੀ ਹੈ। ਹੁਣ ਇਸੇ ਤਰ੍ਹਾਂ ਅੱਛੇ ਕੀਟਾਣੂ ਵੀ ਹੁੰਦੇ ਆ ਜੋ ਸਾਡੀ ਬਾਡੀ ਲਈ ਫਾਇਦੇਮੰਦ ਰਹਿੰਦੇ ਆ, ਸਾਡੀ ਬਾਡੀ ਨੂੰ ਬਿਮਾਰੀਆਂ ਤੋਂ ਬਚਾਉਂਦੇ ਆ। ਜਿਹੜੇ ਨਾਰਮਲ ਫਲੋਰਾ ਜਿਹਨੂੰ ਆਪਾਂ ਕਹਿ ਦਿੰਦੇ ਆ, good bacteria ਜੋ ਹੁੰਦੇ ਆ, ਸਾਡੀ ਪੂਰੀ ਬਾਡੀ 'ਤੇ ਪਾਏ ਜਾਂਦੇ ਆ, ਜਿਵੇਂ ਕਿ ਸਕਿਨ ਹੋ ਗਈ, ਸਾਡੀ ਆਂਤੜੀਆਂ ਹੋ ਗਈਆਂ, ਗੱਟ ਹੋ ਗਈ, ਫਿਰ ਸਾਡੇ ਮਾਊਥ 'ਚ, ਮੂੰਹ ਦੇ ਅੰਦਰ, ਨੱਕ 'ਚ, ਸਾਡੀ ਪੂਰੀ ਬਾਡੀ 'ਤੇ ਜਿਹੜਾ ਇਹ ਨਾਰਮਲ ਫਲੋਰਾ ਉਹ ਪਾਇਆ ਜਾਂਦਾ ਹੈ। ਹੁਣ ਇਹ ਨਾਰਮਲ ਫਲੋਰਾ ਜੋ ਹੈ ਸਾਡੀ ਬਾਡੀ ਨਾਲ ਇੱਕ ਬਹੁਤ ਅੱਛਾ ਰਿਲੇਸ਼ਨ ਬਣਾ ਕੇ ਰੱਖਦਾ, ਜਿਹਦੇ ਨਾਲ ਸਾਨੂੰ ਬੈਕਟੀਰੀਆ ਨੂੰ ਵੀ ਫਾਇਦਾ ਹੁੰਦਾ ਅਤੇ ਸਾਡੀ ਬਾਡੀ ਨੂੰ ਵੀ ਫਾਇਦਾ ਹੁੰਦਾ। ਇਹ ਇੱਦਾਂ ਦੇ ਕੈਮੀਕਲ ਰਿਲੀਜ਼ ਕਰਦਾ ਹੈ, ਉਹ ਸਾਰੀ ਬਾਡੀ ਨੂੰ ਜਾਂਦੇ ਆ ਅਤੇ ਸਿਗਨਲ ਭੇਜਦੇ ਆ। ਉਹ ਸਿਗਨਲ ਕੀ ਹੈ, ਸਾਡੀ ਬਾਡੀ ਨੂੰ ਰੈਗੂਲੇਟ ਕਰਨ 'ਚ ਮਦਦ ਕਰਦੇ ਆ। ਹੁਣ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਗੱਟ 'ਚ ਜਿਹੜਾ ਨਾਰਮਲ ਫਲੋਰਾ ਹੁੰਦਾ, ਜੋ ਵੀ ਅਸੀਂ ਖਾ ਰਹੇ ਹਾਂ, ਜੇ ਉਹ ਅੱਛਾ ਖਾ ਰਹੇ ਹਾਂ ਤੇ ਉਹ ਇਹ ਨਾਰਮਲ ਫਲੋਰੇ ਨੂੰ ਵਧਾਏਗਾ, ਇਨਕਰੀਜ਼ ਕਰੇਗਾ ਅਤੇ ਇਹਦੇ ਨਾਲ ਹੀ ਸਾਡੀ ਬਾਡੀ ਨੂੰ ਜ਼ਿਆਦਾ ਬੈਨੀਫਿਟ ਹੋਣਗੇ। ਜੇ ਅਸੀਂ ਹੈਲਦੀ ਡਾਈਟ ਨਹੀਂ ਲੈ ਰਹੇ, ਜੰਕ ਫੂਡ ਖਾ ਰਹੇ ਹਾਂ, ਸ਼ੂਗਰ ਇਨਟੇਕ ਜ਼ਿਆਦਾ ਹੈ, ਹੈਲਦੀ ਡਾਈਟ ਨਹੀਂ ਲੈ ਰਹੇ, ਉਹਦੇ ਨਾਲ ਕੀ ਹੈ, ਨਾਰਮਲ ਫਲੋਰਾ ਨੀਚੇ ਚਲਾ ਜਾਏਗਾ, ਖਤਮ ਹੁੰਦਾ ਜਾਏਗਾ। ਉਹਦੇ ਨਾਲ ਕੀ ਹੈ, ਅਸੀਂ ਜ਼ਿਆਦਾ ਇਨਫੈਕਸ਼ਨਸ ਨੂੰ ਪ੍ਰੋਨ ਹੋ ਜਾਂਗੇ, ਜੋ ਕਿ ਇਨਫੈਕਸ਼ਨਸ ਹੈ ਜ਼ਿਆਦਾ ਹੋਣ ਲੱਗ ਜਾਣਗੀਆਂ, ਇਮਿਊਨਿਟੀ ਥੱਲੇ ਚਲੇ ਜਾਂਦੀ ਹੈ। ਫਿਰ ਮੋਟਾਪੇ ਨੂੰ ਵੀ ਇਹ ਕੰਟਰੋਲ ਕਰਨ 'ਚ ਮਦਦ ਕਰਦੇ ਆ। ਅਗਰ ਇਹ ਘੱਟ ਗਏ ਤੇ ਜੋ ਹੈ ਮੋਟਾਪਾ ਹੈ ਉਹ ਜ਼ਿਆਦਾ ਹੋ ਸਕਦਾ ਹੈ। ਜਿਹੜਾ good bacteria ਹੈ ਉਹ ਸਾਡੀ ਬਾਡੀ 'ਚ ਕੀ ਕੀ ਕਰ ਰਿਹਾ ਹੈ? ਪਹਿਲੇ ਤਾਂ ਕੀ ਕਰ ਰਿਹਾ, ਸਾਡੀ ਬਾਡੀ ਨੂੰ ਇਨਫੈਕਸ਼ਨਸ ਤੋਂ ਬਚਾ ਰਿਹਾ। ਅਗਰ ਕੋਈ ਵੀ ਬੈਕਟੀਰੀਆ ਸਾਡੇ ਫੂਡ ਰਾਹੀਂ ਸਾਡੇ ਅੰਦਰ ਗਿਆ ਹੈ, ਇਹਨਾਂ ਨੇ ਕੀ ਕਰਨਾ ਹੈ, ਗੱਟ 'ਚ ਹੀ ਉਹਨੂੰ ਖਤਮ ਕਰ ਦੇਣਾ ਹੈ। ਅਗਰ ਸਾਡਾ good bacteria ਮੇਨਟੇਨ ਹੈ ਤਾਂ ਉਹਨੇ ਕੀ ਹੈ, ਜਿਹੜਾ ਬੈਕਟੀਰੀਆ ਅਸੀਂ ਬਾਹਰੋਂ ਲਿੱਤਾ ਹੈ ਖਾਣੇ ਨਾਲ, ਉਹ ਉਹਨੂੰ ਖਤਮ ਕਰ ਦੇਗਾ ਅਤੇ ਇਨਫੈਕਸ਼ਨ ਉੱਥੇ ਹੀ ਰੁਕ ਜਾਏਗੀ। ਸੈਕਿੰਡ ਕੀ ਹੈ, ਇਹ ਸਾਡੇ ਡਾਈਜੈਸ਼ਨ 'ਚ ਹੈਲਪ ਕਰਦਾ ਹੈ। ਜੇ ਸਾਡੇ ਕਾਰਬਸ ਆਪਾਂ ਡਾਈਟ ਲੈ ਰਹੇ ਹਾਂ, ਕਾਰਬਸ ਡਾਈਟ ਨੂੰ ਕੀ ਹੈ, ਇਹ short chain fatty acid 'ਚ ਤੋੜਦਾ। ਜਿਹੜੇ ਸ਼ਾਰਟ ਚੇਨ ਫੈਟੀ ਐਸਿਡ ਹੈ ਉਹਨਾਂ ਤੋਂ ਅੱਗੇ ਬਹੁਤ ਤਰ੍ਹਾਂ ਦੇ ਕੰਪਾਊਂਡ ਬਣਦੇ ਆ, ਕੈਮੀਕਲ ਬਣਦੇ ਆ। ਉਹ ਜਿਹੜੇ ਕੈਮੀਕਲ ਹੈ ਅੱਗੇ ਜਾ ਕੇ ਕੀ ਕਰਦੇ ਆ, ਜਿਹੜੀ ਅਸੀਂ ਫਾਈਬਰ ਖਾ ਰਹੇ ਹਾਂ ਉਹਨੂੰ ਬ੍ਰੇਕ ਡਾਊਨ ਕਰਨ 'ਚ ਹੈਲਪ ਕਰਨਗੇ। ਫਿਰ ਜਿਹੜੇ ਸੈੱਲ ਮਾੜੇ ਹੈ ਸਰੀਰ ਲਈ ਉਹਨਾਂ ਨੂੰ ਖਤਮ ਕਰਨ 'ਚ ਹੈਲਪ ਕਰਨਗੇ ਅਤੇ ਨਾਲ ਦੀ ਨਾਲ ਜਿਹੜੀ ਸਾਡੇ ਇੰਪੋਰਟੈਂਟ ਵਾਈਟਾਮਿਨਸ ਨੇ, ਜਿਵੇਂ ਕਿ B12 ਹੋ ਗਿਆ, B9 folic acid ਹੈ, B2, B3 ਔਰ ਅਮਾਈਨੋ ਐਸਿਡ ਹੈ, ਉਹਨਾਂ ਨੂੰ ਪਚਾਉਣ 'ਚ ਵੀ ਮਦਦ ਕਰਦੇ ਆ। ਨਾਲ ਦੇ ਨਾਲ ਜਿਹੜੇ ਸਾਡੇ ਕੈਲਸ਼ੀਅਮ, ਮੈਗਨੀਸ਼ੀਅਮ, ਆਇਰਨ ਹੈ, ਉਹਨਾਂ ਨੂੰ ਵੀ ਡਾਈਜੈਸਟ ਕਰਨ 'ਚ ਜਿਹੜੇ ਸਾਡਾ ਨਾਰਮਲ ਫਲੋਰਾ ਹੈ ਗੱਟ ਦਾ, ਉਹ ਹੈਲਪ ਕਰਦਾ ਹੈ। ਹੋਰ ਜੋ ਫਾਇਦਾ ਹੈ ਨਾਰਮਲ ਫਲੋਰਾ ਦਾ, ਜਿਹੜੇ ਇਹ ਸਿਗਨਲ ਹੈ ਸਿੱਧੇ ਸਿੱਧੇ ਸਾਡੇ ਬ੍ਰੇਨ ਨੂੰ ਜਾਂਦੇ ਆ। ਤਾਂ ਜਿਹੜਾ ਅਗਰ ਸਾਡੀ ਗੱਟ ਹੈਲਦੀ ਰਹੇਗੀ, ਸਾਡੀਆਂ ਆਂਤੜੀਆਂ ਹੈਲਦੀ ਰਹਿਣਗੀਆਂ, ਨਾਰਮਲ ਫਲੋਰਾ ਵਧੀਆ ਰਹੇਗਾ, ਉਹ ਉਸ ਤਰ੍ਹਾਂ ਦੇ ਹੀ ਸਿਗਨਲ ਜਾਣਗੇ ਸਾਡੇ ਦਿਮਾਗ ਨੂੰ ਅਤੇ ਜਿਹੜਾ ਐਂਜ਼ਾਈਟੀ, ਡਿਪਰੈਸ਼ਨ, ਈਵਨ ਕਿ ਕੁਝ ਸਟੱਡੀਜ਼ ਕਹਿੰਦੀਆਂ ਔਟਿਜ਼ਮ, ਜਿਸ 'ਚ ਜਿਹੜੇ ਬੱਚੇ ਹੈ ਕਿ ਬੋਲਣਾ ਬੰਦ ਕਰ ਦਿੰਦੇ ਆ ਜਾਂ ਉਹਨਾਂ ਦੀ ਗਰੋਥ ਡਿਵਲਪਮੈਂਟ ਸਹੀ ਨਹੀਂ ਹੁੰਦੀ ਹੈ, ਉਹਨਾਂ 'ਚ ਵੀ ਜਿਹੜਾ ਇਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਹੈ, ਬਹੁਤ ਹੀ ਇਹ ਜ਼ਰੂਰੀ ਹੁੰਦੇ ਆ।
ਤੇ ਨਾਲ ਦੀ ਨਾਲ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਹਾਰਟ ਡਿਜ਼ੀਜ਼ ਹੈ, ਹੁਣ ਇਸੇ ਤਰ੍ਹਾਂ ਕੀ ਹੈ, ਜੇ ਸਾਡੀ ਇਹ ਡਾਈਜੈਸ਼ਨ 'ਚ ਹੈਲਪ ਕਰ ਰਿਹਾ, ਉਸੇ ਤਰ੍ਹਾਂ ਇਹ ਕੁਛ ਇੱਦਾਂ ਦੇ ਕੰਪਾਊਂਡ ਬਣਾਉਣਗੇ ਜਿਹਦੇ ਨਾਲ ਕੀ ਹੈ, ਜਿਹੜੇ ਸੈੱਲ ਸਹੀ ਨਹੀਂ ਹੈ ਬਾਡੀ ਲਈ, ਜੇ ਅਗਰ ਪਲਾਕ ਬਣ ਰਿਹਾ, ਉਹਨੂੰ ਖਤਮ ਕਰਨ 'ਚ ਹੈਲਪ ਕਰਦੇ ਆ। ਸਿਗਨਲ ਐਸੇ ਜਾਂਦੇ ਆ, ਐਸੇ ਕੈਮੀਕਲਸ ਰਿਲੀਜ਼ ਹੋਣਗੇ, ਐਸੇ ਸੈੱਲ ਬਣਨਗੇ ਜੋ ਕਿ ਉਹਨਾਂ ਸੈੱਲਸ ਨੂੰ ਜਿਹੜਾ ਕਿ ਪਲਾਕ ਬਣਾ ਰਿਹਾ ਜਾਂ ਆਰਟਰੀ ਨੂੰ ਬਲੌਕ ਕਰ ਰਿਹਾ, ਉਹਨਾਂ ਨੂੰ ਜਾ ਕੇ ਖਤਮ ਕਰਨਗੇ। ਅਗਰ ਇਹ ਨਾਰਮਲ ਫਲੋਰਾ ਘੱਟ ਜਾਏਗਾ ਤਾਂ ਇਹ ਫੰਕਸ਼ਨ ਘੱਟ ਜਾਏਗਾ ਤੇ ਜਿਹੜਾ ਹਾਰਟ ਡਿਜ਼ੀਜ਼ ਆ, ਹੋਣ ਦੇ ਚਾਂਸਸ ਵੱਧ ਜਾਂਦੇ ਆ। ਅਸੀਂ ਇਮਿਊਨਿਟੀ ਦੀ ਗੱਲ ਕਰਦੇ ਆ। ਜੋ ਨਾਰਮਲ ਫਲੋਰਾ ਹੈ, ਉਹ ਇਮਿਊਨਿਟੀ ਵਧਾਉਣ 'ਚ ਬਹੁਤ ਮਦਦ ਕਰਦਾ ਹੈ। ਹੁਣ ਉਹ ਕਿਸ ਤਰ੍ਹਾਂ? ਜਿਹੜੇ ਸਾਡੇ ਆਂਤੜੀਆਂ 'ਚ ਬੈਕਟੀਰੀਆ ਨੇ, ਉਹਨਾਂ ਨੇ ਸਿਗਨਲ ਇਸ ਤਰ੍ਹਾਂ ਦੇ ਬਣਾਉਣੇ ਆ, ਬਾਡੀ ਨੂੰ ਕੈਮੀਕਲ ਰਿਲੀਜ਼ ਕਰਕੇ ਉਹਨਾਂ ਨੂੰ ਸੈੱਲ ਬਣਾਉਣ ਲਈ ਕਹਿਣਾ, ਜਿਹੜੇ ਸੈੱਲ ਕੀ ਹੈ, ਇਨਫੈਕਸ਼ਨਸ ਨਾਲ ਫਾਈਟ ਕਰਨਗੇ, ਫਾਈਟ ਕਰਕੇ ਜੋ ਬੈਕਟੀਰੀਆ ਹੈ ਉਹਨੂੰ ਖਤਮ ਕਰਨਗੇ। ਹੁਣ ਜਿਸ ਤਰ੍ਹਾਂ ਇਮਿਊਨਿਟੀ 'ਚ ਬਹੁਤ ਇੰਪੋਰਟੈਂਟ ਰੋਲ ਪਲੇ ਕਰ ਰਿਹਾ। ਹੁਣ ਕੀ ਹੈ, ਅਗਰ ਨਾਰਮਲ ਫਲੋਰਾ ਸਾਡਾ ਖਰਾਬ ਹੋ ਗਿਆ ਜਾਂ ਫਿਰ ਨਾਰਮਲ ਫਲੋਰਾ ਘੱਟ ਹੋ ਗਿਆ, ਇਹਦੇ ਨਾਲ ਕੀ ਹੈ, ਜਾਂ ਤਾਂ ਬਾਡੀ ਕੀ ਹੈ ਇਮਿਊਨ ਰਿਸਪੌਂਸ ਘੱਟ ਦੇਗੀ, ਇਮਿਊਨਿਟੀ ਘੱਟ ਜੇਗੀ, ਜਾਂ ਫਿਰ ਕੀ ਹੈ, ਗਲਤ ਇਮਿਊਨ ਰਿਸਪੌਂਸ ਦੇਗੀ। ਗਲਤ ਇਮਿਊਨ ਰਿਸਪੌਂਸ ਆਏਗਾ, ਮਤਲਬ ਕਿ ਇਮਿਊਨ ਰਿਸਪੌਂਸ ਜ਼ਿਆਦਾ ਆ ਰਿਹਾ, ਉਹਦੇ 'ਚ ਕੀ ਹੈ, ਜਿਵੇਂ ਆਟੋ ਇਮਿਊਨ ਡਿਜ਼ੀਜ਼ਸ ਹੋ ਜਾਂਦੀ ਹੈ, ਜਿਹਦੇ 'ਚ ਕੀ ਹੈ, ਬਾਡੀ ਆਪਣੇ ਹੀ ਸੈੱਲ ਦੇ ਅਗੇਂਸਟ ਲੜਨ ਲੱਗ ਜਾਂਦੀ ਹੈ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਇਰੀਟੇਬਲ ਬਾਵਲ ਡਿਜ਼ੀਜ਼ ਜਾਂ ਫਿਰ ਕਰੋਨ ਡਿਜ਼ੀਜ਼ ਹੋ ਗਈ, ਫਿਰ ਸੋਰੀਐਸਿਸ ਹੋ ਗਈ, ਸਕਿਨ ਦੀਆਂ ਕੰਡੀਸ਼ਨਸ ਹੋ ਗਈਆਂ। ਤੇ ਇਹ ਸਾਰੀ ਚੀਜ਼ਾਂ ਵੀ ਜਦੋਂ ਆਪਣਾ ਡਿਸਬਾਇਓਸਿਸ ਹੋ ਜਾਂਦਾ, ਨਾਰਮਲ ਫਲੋਰਾ ਖਰਾਬ ਹੋ ਜਾਂਦਾ, ਉਦੋਂ ਇਹ ਚੀਜ਼ਾਂ ਹੋਣ ਲੱਗ ਜਾਂਦੀਆਂ। ਸਕਿਨ ਦੇ ਨਾਲ ਰਿਲੇਟਿਡ ਹੈ, ਅਗਰ ਨਾਰਮਲ ਫਲੋਰਾ ਸਾਡਾ ਨਹੀਂ ਸਹੀ ਹੈ, ਉਹਦੇ ਨਾਲ ਕੀ ਹੈ, ਐਕਨੇ ਦੀ ਪ੍ਰੋਬਲਮ ਫੇਸ 'ਤੇ, ਸੋਰੀਐਸਿਸ ਦੀ ਪ੍ਰੋਬਲਮ, ਜਾਂ ਫਿਰ ਜਿਹੜਾ ਸਕਿਨ ਬੈਰੀਅਰ ਹੈ ਉਹਨੂੰ ਖਰਾਬ ਕਰ ਦਿੰਦੀ ਹੈ ਤੇ ਸਕਿਨ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਆ। ਇਸ ਕਰਕੇ ਨਾਰਮਲ ਫਲੋਰਾ ਸਕਿਨ ਦੀ ਹੈਲਥ ਨੂੰ ਮੇਨਟੇਨ ਕਰਨ ਲਈ ਵੀ ਬਹੁਤ ਜ਼ਰੂਰੀ ਹੈ। ਹੁਣ ਇਹ ਸਾਰੀ ਚੀਜ਼ਾਂ ਕੀ ਹੈ, ਸਾਡਾ ਜਿਹੜਾ ਨਾਰਮਲ ਫਲੋਰਾ ਸਾਡੀ ਬਾਡੀ ਨੂੰ ਕਿਵੇਂ ਜ਼ਰੂਰੀ ਹੈ ਤੇ ਕਿਉਂ ਜ਼ਰੂਰੀ ਹੈ, ਉਹਦੇ ਵਾਸਤੇ ਸੀ। ਹੁਣ ਆਪਾਂ ਜਿਹੜਾ ਇਹ ਨਾਰਮਲ ਫਲੋਰਾ ਹੈ ਉਹਨੂੰ ਕਿਵੇਂ ਮੇਨਟੇਨ ਕਰਨਾ ਹੈ, ਆਪਾਂ ਡਾਈਟ 'ਚ ਕੀ ਕਰਨਾ ਹੈ ਜਾਂ ਡੇਲੀ ਰੂਟੀਨ 'ਚ ਕੀ ਕਰਨਾ ਹੈ। ਜਿਹੜੇ ਆ ਸਾਡੀ ਸ਼ੂਗਰ ਇਨਟੇਕ ਹੈ, ਉਹ ਅਗਰ ਅਸੀਂ ਘਟਾ ਦਾਂਗੇ ਤੇ ਜਿਹੜਾ ਨਾਰਮਲ ਫਲੋਰਾ ਹੈ ਉਹ ਸਾਡਾ ਵਧੀਆ ਰਹੇਗਾ। ਪ੍ਰੋਸੈਸਡ ਫੂਡ ਨਹੀਂ ਲੈਣਾ, ਬਾਹਰ ਦਾ ਨਹੀਂ ਖਾਣਾ, ਫਰਾਈਡ ਚੀਜ਼ਾਂ ਨਹੀਂ ਖਾਣੀਆਂ, ਹੈਵੀ ਫੈਟ ਡਾਈਟ ਨਹੀਂ ਲੈਣੀ ਹੈ, ਤਾਂ ਇਹ ਨਾਰਮਲ ਫਲੋਰਾ ਸਾਡਾ ਵਧੀਆ ਬਣਿਆ ਰਹਿੰਦਾ। ਨਾਲ ਦੀ ਨਾਲ ਐਕਸਰਸਾਈਜ਼, ਯੋਗਾ, ਮੈਡੀਟੇਸ਼ਨ। ਤੇ ਖਾਣ 'ਚ ਕੀ ਆਪਾਂ ਲੈ ਸਕਦੇ ਹਾਂ? ਜਿਵੇਂ ਕਿ ਫਰਮੈਂਟਡ ਫੂਡ ਹੁੰਦੇ, ਇਡਲੀ ਹੋ ਗਿਆ, ਲੱਸੀ ਹੋ ਗਈ, ਕੜ੍ਹੀ ਹੋ ਗਈ, ਜੋ ਅਸੀਂ ਡਾਈਟ 'ਚ ਨਾਰਮਲੀ ਲੈਂਦੇ ਹਾਂ। ਇਹਨਾਂ 'ਚ ਦਹੀਂ ਹੋ ਗਿਆ, ਯੋਗਟ, ਦੁੱਧ ਹੋ ਗਿਆ, ਟੋਫੂ ਹੋ ਗਿਆ, ਸੋਇਆ ਮਿਲਕ, ਇਹ ਚੀਜ਼ਾਂ ਆਪਾਂ ਲੈ ਸਕਦੇ ਜਿਹੜਾ ਕਿ ਪ੍ਰਮੋਟ ਕਰਦਾ। ਹੁਣ ਸਾਡੀ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਦੋ ਤਰ੍ਹਾਂ ਦੀ ਚੀਜ਼ਾਂ ਸਾਨੂੰ ਮਿਲ ਜਾਂਦੀਆਂ। ਇੱਕ ਤਾਂ ਹੁੰਦਾ ਹੈਗਾ ਇੱਕ ਖਾਣਾ ਜੋ ਕਿ ਸਾਡੀ ਇਹ ਚੀਜ਼ਾਂ ਨੂੰ, ਨਾਰਮਲ ਫਲੋਰਾ ਨੂੰ ਵਧਾਏਗਾ, ਜੋ ਮੈਂ ਤੁਹਾਨੂੰ ਹੁਣੇ ਦੱਸਿਆ, ਇਡਲੀ, ਦਹੀਂ, ਲੱਸੀ, ਇਹ ਵਾਲੀ ਚੀਜ਼ਾਂ ਹੈ ਜੋ ਅਸੀਂ ਰੂਟੀਨ 'ਚ ਲੈ ਸਕਦੇ ਹਾਂ। ਜਦੋਂ ਸਾਡਾ ਸੈੱਲ, ਸਾਨੂੰ ਲੱਗਦਾ ਸਾਡੀ ਇਮਿਊਨਿਟੀ ਥੱਲੇ ਚਲੇ ਗਈ ਹੈ, ਸਾਨੂੰ ਲੱਗਦਾ ਕਿ ਨਾਰਮਲ ਫਲੋਰਾ ਘੱਟ ਹੈ, ਬਾਰ-ਬਾਰ ਇਨਫੈਕਸ਼ਨਸ ਹੋ ਰਹੀਆਂ। ਸਾਨੂੰ ਅੱਜ ਕੱਲ੍ਹ ਪ੍ਰੋਬਾਇਓਟਿਕ ਵੀ ਮਿਲ ਜਾਂਦੇ ਨੇ, ਜੋ ਕਿ ਲਾਈਵ ਬੈਕਟੀਰੀਆ ਹੁੰਦੇ ਆ। ਉਹ ਸਾਡੀ ਬਾਡੀ 'ਚ ਜਾਂਦੇ ਆ ਤੇ ਸਾਡੀ ਬਾਡੀ 'ਚ ਅਡੈਪਟ ਹੋ ਕੇ ਨਾਰਮਲ ਫਲੋਰਾ ਦੀ ਤਰ੍ਹਾਂ ਬਿਹੇਵ ਕਰਨ ਲੱਗ ਜਾਂਦੇ। ਜਦੋਂ ਬੱਚਿਆਂ ਨੂੰ ਇਨਫੈਕਸ਼ਨਸ ਹੁੰਦੀਆਂ, ਪੇਟ ਖਰਾਬ ਹੁੰਦਾ, ਤਾਂ ਜਨਰਲੀ ਜਾਂ ਫਿਰ ਵੱਡਿਆਂ ਦਾ ਵੀ ਪੇਟ ਖਰਾਬ ਹੁੰਦਾ, ਤਾਂ ਆਪਾਂ ਪ੍ਰੋਬਾਇਓਟਿਕ ਆਪਾਂ ਉਹਨਾਂ ਨੂੰ ਦੇ ਦਿੰਦੇ ਹਾਂ, ਜਿਹਨੂੰ ਆਪਾਂ ਸੈਸ਼ੇ ਦੇ ਰੂਪ 'ਚ ਜਾਂ ਫਿਰ ਲਿਕੁਇਡ ਦੇ ਰੂਪ 'ਚ ਵੀ ਆਉਂਦਾ ਹੈ। ਇੱਕ ਬਹੁਤ ਇੰਪੋਰਟੈਂਟ ਫੈਕਟਰ ਹੁੰਦਾ ਕਿ ਜਦੋਂ ਆਪਾਂ ਸਾਨੂੰ ਕਈ ਵਾਰ ਵਾਇਰਲ ਹੋ ਜਾਂਦਾ, ਬੁਖਾਰ ਆਉਂਦਾ, ਤਾਂ ਆਪਾਂ ਕੀ ਕਰਦੇ ਹਾਂ ਕਿ ਬੁਖਾਰ ਆ ਗਿਆ ਤੇ ਆਪਾਂ ਐਂਟੀਬਾਇਓਟਿਕਸ ਲੈ ਲੈਂਦੇ ਹਾਂ, ਖੁਦ ਹੀ ਪ੍ਰਿਸਕ੍ਰਾਈਬ ਕਰਕੇ ਖੁਦ ਹੀ ਆਪਾਂ ਐਂਟੀਬਾਇਓਟਿਕਸ ਲੈ ਲੈਂਦੇ ਹਾਂ। ਹੁਣ ਜਿਹੜੀ ਐਂਟੀਬਾਇਓਟਿਕਸ ਹੈ, ਇਹਨਾਂ ਦਾ ਕੰਮ ਕੀ ਹੁੰਦਾ? ਉਹਨਾਂ ਨੇ ਬੈਕਟੀਰੀਆ ਨੂੰ ਖਤਮ ਕਰਨਾ ਹੁੰਦਾ। ਕਈ ਵਾਰ ਸਾਨੂੰ ਵਾਇਰਲ ਇਨਫੈਕਸ਼ਨ ਹੋਈ ਹੈ ਤੇ ਆਪਾਂ ਐਂਟੀਬਾਇਓਟਿਕ ਲੈ ਰਹੇ ਹਾਂ। ਹੁਣ ਉਹ ਐਂਟੀਬਾਇਓਟਿਕ ਕਰਕੇ ਕੀ ਹੋ ਜਾਂਦਾ? ਜਿਹੜਾ ਸਾਡਾ ਨਾਰਮਲ ਫਲੋਰਾ ਹੈ, ਜਿਹੜਾ ਸਾਡਾ ਨਾਰਮਲ ਬੈਕਟੀਰੀਆ ਸਾਡੀ ਗੱਟ 'ਚ ਹੈ, ਉਹ ਵੀ ਖਤਮ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜੋ ਐਂਟੀਬਾਇਓਟਿਕ ਹੈ, ਕਦੀ ਵੀ ਖੁਦ ਨਹੀਂ ਲੈਣੀ ਚਾਹੀਦੀ, ਹਮੇਸ਼ਾ ਡਾਕਟਰ ਦੀ ਸਲਾਹ ਨਾਲ ਲੈਣੀ ਚਾਹੀਦੀ ਹੈ। ਇਹਦੇ ਨਾਲ ਕੀ ਹੈ? ਸਾਡੇ ਗੱਟ ਦੀ ਹੈਲਥ ਖਰਾਬ ਹੁੰਦੀ ਹੈ। ਗੱਟ ਉਹਦੇ ਨਾਲ ਕੀ ਹੈ? ਸਾਰੀ ਚੀਜ਼ਾਂ ਫਿਰ ਉਹੀ ਇਨਫੈਕਸ਼ਨ ਜਿਹੜੀ ਆਪਾਂ ਸਹੀ ਕਰਨੀ ਹੈ ਉਹਦੀ, ਉਹ ਸਹੀ ਹੋਣ ਦੀ ਬਜਾਏ ਸਾਨੂੰ ਹੋਰ ਇਨਫੈਕਸ਼ਨਸ ਦੇ ਰਿਸਕ ਜ਼ਿਆਦਾ ਹੋ ਜਾਂਦੇ ਤੇ ਹੋਰ ਬਿਮਾਰੀਆਂ ਦੇ ਰਿਸਕ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਇਹ ਸਾਰੀ ਜੋ ਵੀ ਤੁਹਾਨੂੰ ਨਾਰਮਲ ਫਲੋਰਾ ਬਾਰੇ ਦੱਸਿਆ ਗਿਆ ਹੈ, ਇਹਨੂੰ ਜ਼ਰੂਰ ਧਿਆਨ ਨਾਲ ਸੁਣੋ ਤੇ ਬਾਕੀਆਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਇਹ ਚੀਜ਼ਾਂ ਨੂੰ ਅਪਣਾ ਸਕਣ ਤੇ ਉਹਨਾਂ ਦੀ ਵੀ ਸਿਹਤ ਵਧੀਆ ਹੋ ਸਕੇ। ਸਤਿ ਸ਼੍ਰੀ ਅਕਾਲ।